ਦੋਨੇ ਟੀਮ ਖੇਡ ਮੈਦਾਨ ਦੇ ਵਿੱਚ ਆ ਜਾਓ। ਜਿਵੇਂ ਕਹਿੰਦੇ ਆ ਕਿ ਮਾਲਵਾ ਤੇ ਮਾਝੇ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਇਹੀ ਗੱਲਾਂ ਕਰਦੇ, ਟੀਮਾਂ ਦੋਵੇਂ ਝੰਡੀਆਂ। ਕੌਣ ਖਿੱਚੋ ਜਿੱਤੇ, ਕੌਣ ਪਾਉ ਕੌਡੀ ਝੁਕ ਝੁਕ ਕੇ ਅੱਜ ਬਾਜ਼ੀ ਮਾਰੇਗੀ। ਇੱਕ ਪਾਸੇ ਕਹਿੰਦੇ ਮੋਗੇ ਦੀ ਧਰਤੀ ਹੈ ਔਰ ਕਹਿੰਦੇ ਕਿ ਮਾਲਵੇ ਦੀ ਧਰਤੀ ਹੈ, ਤੇ ਦੂਜੇ ਪਾਸੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਘਰਿਆਲਾ, ਜਿਹੜਾ ਤਰਨ ਤਾਰਨ ਮਾਝੇ ਦੀ ਧਰਤੀ ਦਾ ਜਿਹੜਾ ਮੈਚ ਵਾ ਪੰਜਾਬ ਦੇ ਗੱਭਰੂਆਂ ਦੇ ਦਰਮਿਆਨ ਹੈ। ਮੈਂ ਦੋਨਾਂ ਟੀਮਾਂ ਨੂੰ ਮੈਚ ਤੋਂ ਸੱਦੇ ਦੇਵਾਂ ਕਿ ਬਿਨਾਂ ਕਿਸੇ ਦੇਰੀ ਦੇ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਦੇਵਾਂ। ਧੀਆਂ ਕਿਹੜੀਆਂ ਰਾਤ ਨੂੰ ਉੱਠ ਉੱਠ ਖਾਂਦੀਆਂ ਨੇ, ਮਾਂ ਬਾਪ ਦੇ ਦੁੱਖ ਵਿੱਚ ਜਾਂ ਗੱਡੀ ਦੀਆਂ ਮਰ ਮਰ ਜਾਂਦੀਆਂ ਨੇ। ਜਦ ਜਵਾਨ ਧੀ ਵੱਲ ਲੋਕੀ ਨਜ਼ਰਾਂ ਭਰਦੇ ਨੇ, ਕੀ ਜੰਮਣ ਤੋਂ ਡਰਦੇ ਨੇ। ਇਹ ਪੰਜਾਬ ਦੀਆਂ ਸ਼ੇਰ ਬੱਚੀਆਂ ਆਓ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਹੈ ਕਿ ਟੈਕਨੀਕਲ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ, ਸੱਜੇ ਕਦੇ ਖੱਬੇ ਵੱਧ ਕੇ ਟਰਾਈ ਕਰਦੀ ਹੈ ਕੁੜੀ। ਆਓ ਦੇਖਾਂਗੇ ਬਹੁਤ ਵਧੀਆ ਮੈਚ ਜਿਹੜਾ ਕਬੱਡੀ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਨਾਲ ਹੀ ਪਾਣੀ ਵਾਲੇ ਵੀਰਾਂ ਨੂੰ ਬੇਨਤੀ ਕਰੀਏ, ਸਾਡੇ ਸੇਵਾਦਾਰ ਵੀਰ ਜਿਹੜੇ ਪਾਣੀ ਦੀਆਂ ਸੇਵਾਵਾਂ ਦੇ ਰਹੇ ਹੈ, ਉਹ ਗਰਾਊਂਡ ਦੇ ਵਿੱਚ ਪਾਣੀ ਜਿਹੜਾ ਪੁੱਜਦਾ ਕਰਦੇ ਨੇ। ਉਧਰ ਸੁਖਮਨ ਮੀਰਾ ਕੋਟ ਵਾਲਾ ਬੜਾ ਸੋਹਣਾ ਖਿਡਾਰੀ ਹੈ ਇਸ ਨਗਰ ਦਾ ਮੇਰੀ ਵੀਡੀਓ ਔਰ ਵੱਡੇ ਮਾਣਾ ਕਬੱਡੀ ਨੂੰ। ਪਾਣੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਸੇਵਾਦਾਰ ਵੀਰਾਂ ਨੂੰ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ ਔਰ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ। ਬਿਨਾਂ ਕਿਸੇ ਦੇਰੀ ਦੇ ਔਰ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਐਂਟਰੀ ਕਰ ਦੇਣਾ। ਜਿੱਥੇ ਵੀ ਸਾਡੀ ਆਵਾਜ਼ ਨੂੰ ਸੁਣਦੀ ਹੈ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਸਮਾਂ ਬੜਾ ਸੀਮਤ ਜਿਹਾ ਹੈ ਕਿ ਸਮੇਂ ਦੀ ਕਦਰ ਕਰਨੀ, ਸਮੇਂ ਦਾ ਜਿਹੜਾ ਖਿਆਲ ਰੱਖਣਾ ਹੈ, ਉਹ ਬੇਨਤੀ ਹੈ। ਦੋ ਮਿੰਟ ਦਾ ਸਮਾਂ ਹੈ ਦੋਨਾਂ ਟੀਮਾਂ ਨੂੰ। ਮੇਲਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਤੇ ਨਾਲ ਹੀ ਮੈਂ ਬੇਨਤੀ ਕਰਾਂ, ਸਾਡਾ ਵੀਰ ਇੱਕ ਨਿਰਮਲ ਬਾਬਾ ਬਕਾਲਾ ਸਾਹਿਬ ਤੋਂ ਪੁੱਜਾ ਹੈ ਔਰ ਉਹ ਵੀ ਸਾਡੇ ਪ੍ਰਬੰਧਕ ਜੀ ਦਾ ਹੁਕਮ ਹੋਇਆ ਕਿ ਇਹਨੂੰ ਦੋ ਮਿੰਟ ਆਪਾਂ ਦੇਣੀ ਹੈ ਕਿ ਜਿਸ ਵੀਰ ਨੇ ਵੱਖੋ ਵੱਖ ਤਰ੍ਹਾਂ ਦੀਆਂ ਬਾਤਾਂ ਕੱਢਦਾ ਹੈ, ਮੁੜ ਕੇ ਟੀਮਾਂ ਜਿਹੜੀਆਂ ਤੂੰ ਹੀ ਆ ਜਾ ਮੇਰਾ ਵੀਰ, ਦੋ ਮਿੰਟ ਵੱਖੋ ਵੱਖ ਤਰ੍ਹਾਂ ਦੀਆਂ ਬਾਤਾਂ ਕੱਢਦਾ ਜੀ।
ਲਾਲੀ ਟਾਈਮ ਬਾਬਾ ਹੁਣ ਨਹੀਂ ਮੈਚ ਲੱਗੀ
ਨਿਰਮਲ ਸਿੰਘ ਬਾਬਾ ਬਕਾਲਾ ਸਾਹਿਬ।
ਲਓ ਜੀ, ਕਬੱਡੀ ਦੀਆਂ ਟੀਮਾਂ ਨੂੰ ਛੇਤੀ ਤੋਂ ਛੇਤੀ ਗਰਾਊਂਡ ਦੇ ਵਿੱਚ ਪਹੁੰਚੋ ਮੇਰੇ ਵੀਰ, ਦਿਓਗੇ ਦਰਸ਼ਨ, ਬਹੁਤ ਗਰਮੀ ਦੇ ਵਿੱਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਸਾਰੀ ਸਾਧ ਸੰਗਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ। ਬਾਬਾ ਅਮਰ ਸ਼ਹੀਦ ਜੀ ਮਹਿਤਾਬ ਸਿੰਘ ਦੀ ਯਾਦ ਵਿੱਚ ਜੋ ਮੇਲਾ ਕਰਾ ਰਹੇ ਨੇ ਪ੍ਰਬੰਧਕ ਕਮੇਟੀ, ਬਹੁਤ ਬਹੁਤ ਵਧਾਈ ਸਾਰਿਆਂ ਨੂੰ। ਲਓ ਜੀ, ਕੋਇਲ ਕਿੱਦਾਂ ਬੋਲਦੀ ਕੋਇਲ?
ਲਓ ਜੀ, ਕੁਕੜੀ ਕੀ ਕਹਿੰਦੀ ਆ? ਮਾਝੇ ਇੱਥੇ ਵਧਾਈਆਂ ਦਈ ਜਾਂਦਾ, ਮਾਸੀ ਖੁੱਡੇ 'ਚ ਬੈਠੀ ਆ। ਵੇਖੋ ਜੀ, ਬਜ਼ੁਰਗ ਖੁਸ਼ ਹੋ ਗਏ, ਸਮਝ ਲਓ ਰੱਬ ਖੁਸ਼ ਹੋ ਗਿਆ। ਬਹੁਤ ਬਹੁਤ ਕਿਰਪਾ ਜੀ, ਬਜ਼ੁਰਗ ਖੁਸ਼ ਹੋ ਗਏ। ਲਓ ਜੀ, ਯਾਮਾ ਮੋਟਰਸਾਈਕਲ ਮੁੰਡਿਆਂ ਦੀ ਪਸੰਦ ਆ, ਯਾਮਾ ਮੋਟਰਸਾਈਕਲ। ਤੇਲ ਮੁੱਕ ਗਿਆ। ਮਾਰ ਦਿਓ ਤਾੜੀ ਜੇ ਵਧੀਆ ਲੱਗੀ ਆਵਾਜ਼ ਆ। ਵਾਹ ਜੀ ਵਾਹ। ਲਓ ਜੀ, ਜਨਰੇਟਰ ਸਟਾਰਟ ਕਰ ਦਈਏ, ਜੱਟਾਂ ਵਾਲਾ ਜਨਰੇਟਰ। ਬੂਟੇ ਭਾਜੀ ਕਿੱਲੀ ਸੁੱਟ ਦਿਓ ਜਦੋਂ ਮੈਂ ਕਹੂੰਗਾ ਜੀ। ਚੱਕਰ ਆਉਣ ਲੱਗੇ ਨਾਲ ਹੀ ਤੇ ਕਰਿਆਉਣ ਨਾਲ ਗਿੱਲੀ ਹੋ ਜਾਏਗੀ, ਬੰਦ ਕਰ ਦਿਓ।
ਨਾ ਕੋਈ ਕਰਜ਼ੇ ਤੋਂ ਅੱਕ ਕੇ ਪੈਸਿਆਂ ਨਾਲ ਸਦਾ ਭਰੇ ਬੁੱਕ ਰੱਖੀ ਮਾਲਕਾ। ਬਾਜ ਦਾ ਨਾ ਮਿਹਣਾ ਦੇਵੇ ਕੋਈ ਕਿਸੇ ਨਾਰ ਤਾਈਂ, ਔਰਤ ਦੀ ਹਰੀ ਭਰੀ ਕੁੱਖ ਰੱਖੀ ਮਾਲਕਾ। ਸਾਂਝੇ ਵਿਹੜੇ ਵਿੱਚ ਨਿਕਲੇ ਨਾ ਕੰਧ ਕੋਈ, ਮੋਹ ਤੇ ਪਿਆਰਾਂ ਵਾਲੀ ਰੁੱਤ ਰੱਖੀ ਮਾਲਕਾ। ਧਰਮ ਦੇ ਨਾਂ ਤੇ ਹੋਣ ਕਦੇ ਦੰਗੇ ਨਾ, ਪਿੰਡਾਂ ਤੇ ਸ਼ਹਿਰਾਂ ਵਿੱਚ ਸੁੱਖ ਰੱਖੀ ਮਾਲਕਾ। ਕੋਨੇ ਕੋਨੇ ਵਸ ਗਏ ਪੰਜਾਬੀ ਜਿੱਥੇ ਜਾ ਕੇ, ਬਣਾ ਕੇ ਸਦਾ ਉਹਨਾਂ ਦੀ ਤੂੰ ਠੁੱਕ ਰੱਖੀ ਮਾਲਕਾ। ਐਂਟੀ ਰਾਜਪੁਰ ਮੰਗਦਾ ਦੁਆਵਾਂ ਰੱਬ ਕੋਲੋਂ, ਖੜੀ ਤੂੰ ਪੰਜਾਬੀਆਂ ਦੀ ਮੁੱਛ ਰੱਖੀ ਮਾਲਕਾ। ਪੰਜਾਬ ਦੀਆਂ ਧੀਆਂ ਧਿਆਣੀਆਂ ਦਾ ਐਨ ਚੋਟੀ ਦਾ ਮੈਚ ਚੱਲਦਾ ਕਿ ਪੁੱਤਾਂ ਵਾਂਗੂ ਜੁਗਨਾਂ ਕਰਦੀਆਂ, ਅੱਗੇ ਹੋ ਹੋ ਰਹਿਣ ਮਰਦੀਆਂ, ਫੇਰ ਵੀ ਕਹਿਣ ਨਕੰਮੀਆਂ ਨਹੀਂ, ਮਾਏ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ, ਮਾਏ ਨਹੀਂ ਧੀਆਂ ਝਿੜਕਾਂ ਖਾਣ ਨੂੰ ਜੰਮੀਆਂ। ਆਏ ਜੋਤੀ ਮਟਿਆਰ ਮੇਰੇ ਵੀਰੋ, ਪੰਜਾਬ ਦਾ ਵਰਲਡ ਕਬੱਡੀ ਕੱਪ ਵੀ ਖੇਡੀ ਹੈ, ਉੱਥੇ ਸਤਿਕਾਰ ਕਰਾਂਗੇ ਸਾਡੇ ਸਰਦਾਰ ਪ੍ਰਨਾਮ ਸਿੰਘ ਜੀ ਹੇਅਰ ਸਾਹਿਬ, ਜੋ ਮਾਨ ਹੈ ਆਸਟ੍ਰੇਲੀਆ ਦਾ ਮੇਰੇ ਵੀਰੋ।
ਕਬੱਡੀ ਦੀਆਂ ਟੀਮਾਂ ਨੂੰ ਬੇਨਤੀ ਵੀ ਬਿਨਾਂ ਦੇਰੀ ਦੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਮਾਝਾ ਖਾਲਸਾ ਕਬੱਡੀ ਕਲੱਬ ਘਰਿਆਲਾ ਤੇ ਅੰਬੀ ਅਠੂਰ ਇੰਟਰਨੈਸ਼ਨਲ ਕਬੱਡੀ ਕਲੱਬ ਮੋਗਾ, ਇਹ ਦੋਵੇਂ ਜਿਹੜੀਆਂ ਟੀਮਾਂ ਗਰਾਊਂਡ ਦੇ ਆਉਣਗੀਆਂ। ਸਰਦਾਰ ਸਕੱਤਰ ਸਿੰਘ ਜੀ ਹੇਅਰ ਮਨੀਲਾ ਵਾਲੇ, ਗੁਰਪ੍ਰੀਤ ਸਿੰਘ ਜੀ ਮਨੀਲਾ ਦੇ ਨਾਲ ਅਜੇਪਾਲ ਤੇ ਕਮਲਵੀਰ ਸਿੰਘ ਜੀ ਕੈਨੇਡਾ, ਸਿਮਰਜੀਤ ਸਿੰਘ ਜੀ ਪੰਗੂ ਤੇ ਗਗਨਦੀਪ ਸਿੰਘ ਜੀ ਪੰਗੂ ਸਾਡੇ ਬਹੁਤ ਸਤਿਕਾਰਯੋਗ ਆਸਟ੍ਰੇਲੀਆ ਤੋਂ ਹੈ ਸਾਡੇ ਸਿਮਰਜੀਤ ਸਿੰਘ ਜੀ। ਆਸਟ੍ਰੇਲੀਆ ਦਾ ਬੜਾ ਪਿਆਰਾ ਸ਼ਹਿਰ ਵਿਨੀਪੈਗ ਦੇ ਵਿੱਚ ਰਹਿ ਮੇਰੇ ਵੀਰੋ, ਬੈਲਮੋਰ ਦੇ ਵਿੱਚ ਰਹਿੰਦੇ ਆ। ਦੋਵੇਂ ਟੀਮਾਂ ਘਰਿਆਲਾ ਤੇ ਮੋਗੇ ਦੀ, ਦੋ ਮਿੰਟ ਦਾ ਟਾਈਮ ਹੈ ਸਾਰਾ, ਦੋਵੇਂ ਦੋ ਮਿੰਟ ਤੋਂ ਪਹਿਲਾਂ ਪਹਿਲਾਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆਉਣਗੀਆਂ। ਮਨਪ੍ਰੀਤ ਸਿੰਘ ਜੀ ਆਸਟ੍ਰੇਲੀਆ, ਸੁਖਚੈਨ ਸਿੰਘ ਜੀ ਬੋਪਾਰਾਏ ਇਟਲੀ, ਹਰਪ੍ਰਤਾਪ ਸਿੰਘ ਜੀ ਸੰਧੂ ਨਿਊਜ਼ੀਲੈਂਡ, ਸੰਦੀਪ ਸਿੰਘ ਜੀ ਪੰਗੂ ਇਟਲੀ, ਸੁਖਚੈਨ ਸਿੰਘ ਜੀ ਬੋਪਾਰਾਏ ਦੁਬਈ ਵਾਲੇ ਸਾਡੇ ਬਹੁਤ ਪਿਆਰੇ ਵੀਰ ਹੈ, ਬਲਜੀਤ ਸਿੰਘ ਜੀ ਬਿੱਟੀ ਸਾਡੇ ਸਪੇਨ ਤੇ ਲਵਪ੍ਰੀਤ ਸਿੰਘ ਜੀ ਦੁਬਈ, ਇਹਨਾਂ ਦਾ ਵੀ ਬਹੁਤ ਸਤਿਕਾਰ ਹੈ। ਹਰਬੰਸ ਸਿੰਘ ਜੀ ਪੰਗੂ ਯੂਕੇ, ਅਮਨਵੀਰ ਸਿੰਘ ਜੀ ਬੋਪਾਰਾਏ ਸਾਡੇ ਦੁਬਈ ਵਾਲੇ ਵੀਰ, ਹਰਪ੍ਰੀਤ ਸਿੰਘ ਜੀ ਢਿੱਲੋਂ ਸਾਹਿਬ ਯੂਕੇ, ਗੁਰਭੇਜ ਸਿੰਘ ਜੀ ਬੋਪਾਰਾਏ ਯੂਕੇ ਦੇ ਨਾਲ ਭੁਪਿੰਦਰ ਸਿੰਘ ਜੀ ਫੇਰ ਬਹਿਰੀਨ ਤੇ ਸਾਡੇ ਤਨਮੇ ਅਰੋੜਾ ਸਾਹਿਬ ਯੂ ਐਸ ਏ ਵਾਲੇ। ਲਓ ਜੁੜੀਏ ਮਾਂ ਖੇਡ ਕਬੱਡੀ ਨਾਲ ਮੇਰੇ ਵੀਰੋ, ਐਨ ਜਿੰਨੀ ਨਿੱਕੀ ਓਨੀ ਤਿੱਖੀ, ਬੱਲੇ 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 ਹੋ ਗਈ ਮੇਰੇ ਵੀਰੋ। ਸਾਊਂਡ ਵਾਲਿਆ ਥੋੜੀ ਇਹਦੀ ਲਾਈਟ ਵਧਾ ਲਾ, ਲੱਗਦਾ ਟੈਂਪਰੇਚਰ ਡਿੱਗਦਾ, ਸੈੱਟ ਕਰ ਲਈ ਯਾਰ ਨੌਜਵਾਨ। ਐਨ ਕਹਿੰਦੇ ਲੱਗਾ ਹੋਇਆ ਜ਼ੋਰ ਦੋ ਖਿਡਾਰਨਾਂ ਦਾ ਕਬੱਡੀ ਦੇ ਖੇਡ ਮੈਦਾਨ ਵਿੱਚ, ਖਿੱਚਾ ਢੋਈ ਯਾਰੀ, ਤਾੜੀ ਮਾਰੋ ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰ ਦਈਏ। ਐਨ ਹੰਡਿਆਂ ਦੇ ਲਾਗੇ ਕਹਿੰਦੇ ਸਵਾਦ ਹੈ ਮਾਂ ਖੇਡ ਕਬੱਡੀ ਦਾ। ਘਰਿਆਲਾ ਤੇ ਮੋਗਾ, ਜੇ ਘਰਿਆਲਾ ਤੇ ਮੋਗੇ ਦੀ ਟੀਮ ਨਹੀਂ ਆਉਂਦੀ, ਘਰਿਆਲਾ ਆ ਗਈ ਆ ਜੀ। ਸਾਰੀ ਪ੍ਰਬੰਧਕ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਾਂਗੇ, ਸਾਡੀਆਂ ਬਹੁਤ ਸਤਿਕਾਰ ਦੇ ਯੋਗ ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਸਤਿਕਾਰ ਹੈ ਮੇਰੇ ਵੀਰੋ। ਆਹ ਜਿਹੜੀ ਟੀਮ ਹੈ ਘਰਿਆਲੇ ਦੀ ਹੈ, ਮਾਝਾ ਸਪੋਰਟਸ ਕਬੱਡੀ ਕਲੱਬ ਘਰਿਆਲਾ ਤੇ ਦੂਸਰੀ ਟੀਮ ਅੰਬੀ ਐਂਟਰ ਕਬੱਡੀ ਕਲੱਬ ਮੋਗਾ। ਇਧਰਲੇ ਬੰਨੇ ਨੌਜਵਾਨ ਬਹਾਦਰ ਨਗਰ ਤੋਂ ਆਇਆ ਗੁਰਚਰਨ ਪਹਿਲਵਾਨ ਸੰਤੋਖ ਪਹਿਲਵਾਨ ਦੇ ਪਿੰਡ ਦਾ, ਇਹਦੇ ਲਈ ਵੀ ਤਾੜੀਆਂ ਮਾਰ ਦਿਓ, ਕਾਫੀ ਵਜਨ ਚੁੱਕਿਆ ਹੈ। ਸਾਉਣ ਵਾਲਾ ਵੀਰ ਮੇਰੇ ਨਾਲ ਜ਼ਰੂਰ ਸੰਪਰਕ ਕਰੂਗਾ, ਸਾਉਣ ਵਾਲਾ ਵੀਰ। ਵਾਹ ਵੀ ਮੇਰੇ ਵੀਰੋ, ਅੱਜ ਦੁਨੀਆ ਭਰ ਦੇ ਜਿਹੜੇ ਸਟਾਰ ਜਸਵਿੰਦਰ ਕਲਸੀ ਵੀ ਪੁੱਜ ਗਿਆ ਸਾਡਾ ਵੀਰ, ਦਲਸ਼ੇਰ ਦੇ ਨਗਰ ਰੌਣਕਾਂ ਲੱਗੀਆਂ ਹੋਈਆਂ। ਪੰਜਾਬ ਦੀਆਂ ਸ਼ੇਰ ਬੱਚੀਆਂ ਦੂਜੀ ਟੀਮ ਮੋਗੇ ਦੀ ਗਰਾਊਂਡ ਤੇ ਆਊਗੀ। ਗੁਰਚਰਨ ਬਹਾਦਰ ਨਗਰ ਵਾਲਾ ਸੱਟ ਲੱਗੀ ਹੋਈ ਹੈ ਲੱਤ ਦੇ ਉੱਪਰ, ਇਹਦਾ ਵੀ ਆਪਾਂ ਮਾਨ ਸਮਾਪਤ ਕਰਨਾ। ਬਾਈ ਜੀ ਆਹ ਮੈਚ ਪ੍ਰਬੰਧ ਕਹਿੰਦੇ ਸਮਾਪਤ ਕਰ ਦਿਓ, ਆਹ ਜਿਹੜਾ ਮੈਚ ਹੈ ਨਾ ਲੜਕੀਆਂ ਦਾ ਸਮਾਪਤ ਕਰ ਦਿਓ। ਖੇਡ ਪ੍ਰੇਮੀਓ ਕਈ ਗੁੱਸਾ ਕਰਨਗੇ, ਪਹਿਲੀ ਵਾਰੀ ਆਇਆ ਇਸ ਧਰਤੀ ਤੇ।
ਮੈਚ ਖਤਮ ਹੈ, ਕਿਹੜੀ ਟੀਮ ਜਿੱਤ ਰਹੀ ਆ ਸਾਡੇ ਵੀਰ ਦੱਸਣਗੇ। ਬੱਚੀਆਂ ਦੇ ਬੜੇ ਘੱਟ ਕੱਪੜੇ ਪਾਏ ਆ ਤੇ ਕਿਤੇ ਟਾਈਮ ਸੀਗਾ ਇਹਨਾਂ ਬੱਚਿਆਂ ਨੂੰ ਕੋਈ ਘਰਾਂ ਚੋਂ ਬਾਹਰ ਨਹੀਂ ਨਿਕਲ ਦਿੰਦਾ ਸੀ। ਅੱਜ ਬੜੀ ਤਰੱਕੀ ਕਰ ਲਈ ਹੈ ਕੁੜੀਆਂ ਨੇ, ਚਾਹੇ ਉਹ ਡਾਕਟਰੀ, ਚਾਹੇ ਮਾਸਟਰੀ ਹੈ, ਚਾਹੇ ਪੰਜਾਬ ਪੁਲਿਸ ਹੈ, ਚਾਹੇ ਵਿਦੇਸ਼ਾਂ ਦੀ ਧਰਤੀ ਹੈ। ਪੰਜਾਬ ਵਿੱਚ ਇਹੋ ਜਿਹੇ ਕਈ ਮਾਪੇ ਆ ਜਿਹੜੇ ਪੁੱਤਾਂ ਕਰਕੇ ਜੇਲ੍ਹ 'ਚ ਬੈਠੇ ਆ ਤੇ ਪੰਜਾਬ ਦੀਆਂ ਕਈ ਇਹੋ ਜਿਹੀਆਂ ਧੀਆਂ ਜਿਨ੍ਹਾਂ ਕਰਕੇ ਮਾਪੇ ਵਿਦੇਸ਼ਾਂ 'ਚ ਬੈਠੇ ਆ। ਇਹ ਗੱਲਾਂ ਚੱਲਦੀਆਂ ਮੇਰੇ ਵੀਰੋ। ਮੈਚ ਬੜਾ ਤਕੜਾ ਖੇਡਿਆ ਗਿਆ ਹੈ। ਮੈਂ ਬੱਚਿਆਂ ਦੀ ਗੱਲ ਕਰ ਰਿਹਾ ਸੀ, ਬੜੇ ਘੱਟ ਕੱਪੜੇ ਪਾਏ। ਮੈਂ ਬੱਚਿਆਂ ਦੇ ਪੇਰੈਂਟਸ ਦਾ ਧੰਨਵਾਦ ਕਰਾਂਗੇ, ਇਹਨਾਂ ਦੇ ਕੋਚਾਂ ਦਾ ਧੰਨਵਾਦ ਕਰਾਂਗੇ। ਉਹ ਬੱਚਿਆਂ ਦੀ ਮੈਂ ਗੱਲ ਸੁਣਾਉਣ ਜਾ ਰਿਹਾ। ਮੇਰੀ ਬੇਨਤੀ, ਅੰਬੀ ਇੰਟਰਨੈਸ਼ਨਲ ਕਬੱਡੀ ਕਲੱਬ ਮੋਗੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ ਜਲਦੀ ਨਾਲ। ਕਈ ਬੰਦੇ ਹੁੰਦੇ ਆ ਪਿੰਡਾਂ ਜਿਹਨੂੰ ਕਹਿੰਦੇ ਆ ਚੁਗਲਖੋਰ, ਉਹ ਚੁਗਲੀਆਂ ਕਰਦੇ ਆ ਦੂਜਿਆਂ ਦੀਆਂ ਆਪਦਾ।